Punjab ਸਰਕਾਰ ਦੋ ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਲਗਾਤਾਰ ਪੈ ਰਹੇ ਮੀਂਹ ਨੂੰ ਲੈ ਕੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਸਾਡੇ ਨਾਲ ਮੌਸਮ ਵਿਗਿਆਨੀ ਨੇ, ਗੱਲਬਾਤ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਰਹਿਣ ਰਹਿਣ ਵਾਲਾ ਮੌਸਮ, ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ। ਮੈਮ, ਕਿੱਦਾਂ ਦੇ ਹਾਲਾਤ ਨੇ ਆਉਣ ਵਾਲੇ ਦਿਨਾਂ 'ਚ, ਕਿਸ ਤਰ੍ਹਾਂ ਜੇ ਜਿਸ ਤਰ੍ਹਾਂ ਮੀਂਹ ਪੈ ਰਿਹਾ ਲਗਾਤਾਰ ਤਿੰਨ ਦਿਨ ਤੋਂ ਲਗਾਤਾਰ ਮੀਂਹ ਪੈ ਪੈ ਰਿਹਾ, ਤੇ ਆਉਣ ਵਾਲੇ ਦਿਨਾਂ 'ਚ ਕਿੱਦਾਂ ਦੇ ਹਾਲਾਤ ਨੇ?
ਜੀ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਐਕਟਿਵ ਹੈ, ਸੋ ਤਾਂ ਕਰਕੇ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ ਟੈਂਪਰੇਚਰ ਸਤਾਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਛੇ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਤਾਂ ਸਾਨੂੰ ਪਤਾ ਲੱਗਦਾ ਕਿ ਅੱਜ ਦਾ ਡੇ ਟਾਈਮ ਟੈਂਪਰੇਚਰ ਛੱਬੀ ਅਗਸਤ ਦਾ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ lowest day time temperature record ਕੀਤਾ ਗਿਆ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਤੇਈ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਨੀਚੇ ਹੈ।
ਔਰ ਬਾਰਿਸ਼ ਵੀ ਅੱਜ ਉਨਤਾਲੀ ਪੁਆਇੰਟ ਛੇ ਮਿਲੀਮੀਟਰ ਪਿਛਲੇ ਜਿਹੜੇ ਚੌਵੀ ਘੰਟੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਇਹ ਵੀ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਇਹ ਪੱਚੀ ਅਗਸਤ ਦੀ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਹਾਈਐਸਟ ਬਾਰਿਸ਼ ਰਿਕਾਰਡ ਹੋਈ ਹੈ, ਕਿਉਂਕਿ ਇਹਦੇ ਤੋਂ ਪਹਿਲਾਂ ਉੱਨੀ ਸੌ ਸੱਤਰ ਦੇ ਵਿੱਚ ਸੈਂਤੀ ਪੁਆਇੰਟ ਅੱਠ ਮਿਲੀਮੀਟਰ ਬਾਰਿਸ਼ ਪੱਚੀ ਅਗਸਤ ਨੂੰ ਰਿਕਾਰਡ ਕੀਤੀ ਗਈ ਸੀ, ਜਿਹੜੀ ਕਿ ਹੁਣ ਤੱਕ ਦੀ ਹਾਈਐਸਟ ਸੀ। ਪਰ ਅੱਜ ਉਨਤਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਜਿਹੜੀ ਪਚਵੰਜਾ ਸਾਲਾਂ ਦੇ ਵਿੱਚ ਹਾਈਐਸਟ ਪੱਚੀ ਅਗਸਤ ਨੂੰ ਰਿਕਾਰਡ ਕੀਤੀ ਗਈ ਹੈ। ਔਰ ਇਸੇ ਤਰ੍ਹਾਂ ਇਹਦੇ ਤੋਂ ਇੱਕ ਦਿਨ ਪਹਿਲਾਂ ਵੀ ਚੌਵੀ ਅਗਸਤ ਨੂੰ ਵੀ ਬਹੱਤਰ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਸੀ, ਜਿਹੜੀ ਕਿ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਸੈਕਿੰਡ ਹਾਈਐਸਟ ਬਾਰਿਸ਼ ਚੌਵੀ ਅਗਸਤ ਦੀ ਸੀ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਅੱਜ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ, ਕੁਝ ਥਾਵਾਂ ਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਔਰ ਇਹਦੇ ਵਾਸਤੇ I am D ਵੱਲੋਂ ਕੁਝ ਡਿਸਟ੍ਰਿਕਟਸ ਜਿਵੇਂ ਕਿ ਗੁਰਦਾਸਪੁਰ, ਪਠਾਨਕੋਟ, ਮਾਨਸਾ, ਸੰਗਰੂਰ ਔਰ ਬਰਨਾਲਾ ਦੇ ਵਿੱਚ red alert ਜਾਰੀ ਕੀਤਾ ਗਿਆ ਹੈ। ਔਰ ਬਾਕੀ ਦੇ ਜਿਹੜੇ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ orange alert ਜਾਰੀ ਕੀਤਾ ਗਿਆ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਮੈਮ, ਜੇਕਰ ਗੱਲ ਕਰੀਏ ਜਿਸ ਤਰ੍ਹਾਂ ਲਗਾਤਾਰ ਮੀਂਹ ਪੈ ਰਿਹਾ, ਤਿੰਨ ਦਿਨ ਤੋਂ ਮੀਂਹ ਪੈ ਰਿਹਾ, ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ, ਕਿਸਾਨ ਆਪਣੀ ਫਸਲਾਂ ਦਾ ਕਿੱਦਾਂ ਧਿਆਨ ਰੱਖਣ?
ਕਿਸਾਨਾਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਖੇਤਾਂ ਦੇ ਵਿੱਚ ਉਹਨਾਂ ਨੂੰ ਡਰੇਨੇਜ ਦਾ ਜ਼ਰੂਰ ਬੰਦੋਬਸਤ ਰੱਖਣਾ ਚਾਹੀਦਾ। ਜਿੰਨਾ ਹੋ ਸਕੇ ਪਾਣੀ ਖੇਤ ਦੇ ਵਿੱਚ, ਸਪੈਸ਼ਲੀ ਜਿਹੜੀ ਝੋਨੇ ਤੋਂ ਬਿਨਾਂ ਹੋਰ ਕ੍ਰੌਪਸ ਨੇ, ਉਹਨਾਂ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਨਹੀਂ ਰਹਿਣ ਦੇਣਾ ਚਾਹੀਦਾ। ਸੋ ਉਹਨਾਂ ਨੂੰ ਜ਼ਰੂਰ ਬੰਦੋਬਸਤ ਪਾਣੀ ਦੀ ਨਿਕਾਸੀ ਦਾ ਕਰਨਾ ਚਾਹੀਦਾ ਤਾਂ ਕਿ ਜੇ ਹੈਵੀ ਬਾਰਿਸ਼ ਹੁੰਦੀ ਹੈ ਤਾਂ ਨਾਲ ਨਾਲ ਪਾਣੀ ਦਾ ਨਿਕਾਸ ਜ਼ਰੂਰ ਹੋ ਸਕੇ ਔਰ ਕ੍ਰੌਪ ਨੂੰ ਕੋਈ ਨੁਕਸਾਨ ਨਾ ਹੋਵੇ।
ਮੈਮ, ਮੌਨਸੂਨ ਦੀ ਜਦੋਂ ਦੀ ਸ਼ੁਰੂਆਤ ਹੋਈ ਹੈ, ਜੇਕਰ ਗੱਲ ਕਰੀਏ ਜਿਸ ਤਰ੍ਹਾਂ ਲਗਾਤਾਰ ਮੀਂਹ ਪੈ ਰਹੇ ਨੇ, ਕਈ ਥਾਵਾਂ 'ਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਜੇਕਰ ਸ਼ਹਿਰ ਦੀ ਗੱਲ ਕਰੀਏ ਕਿਹੜੇ ਸ਼ਹਿਰ ਦੇ ਵਿੱਚ ਸਭ ਨਾਲੋਂ ਵੱਧ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ?
ਇਸ ਵਾਰੀ ਜੂਨ ਤੋਂ ਲੈ ਕੇ ਜੇ ਅਸੀਂ ਬਾਰਿਸ਼ ਦੇਖੀਏ ਤਾਂ ਤਰਨ ਤਾਰਨ ਡਿਸਟ੍ਰਿਕਟਸ ਦੇ ਵਿੱਚ ਸਭ ਤੋਂ ਵੱਧ ਬਾਰਿਸ਼ ਪੰਜਾਬ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਮੈਮ, ਲਗਾਤਾਰ ਬਾਰਿਸ਼ ਹੁੰਦੀ ਆ, ਕਈ ਲੋਕ ਜਿਹੜੇ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ, ਕਿਉਂਕਿ ਅਲੱਗ-ਅਲੱਗ ਜਦੋਂ ਮੌਸਮ ਚੇਂਜ ਹੁੰਦਾ, ਵਿੱਚ ਗਰਮੀ ਹੋ ਜਾਂਦੀ, ਚਿਪਚਿਪੀ ਗਰਮੀ ਹੁੰਦੀ, ਫਿਰ ਜਾ ਕੇ ਮੀਂਹ ਪੈ ਜਾਂਦਾ, ਫਿਰ ਹਟ ਜਾਂਦਾ, ਧੁੱਪ ਨਿਕਲ ਜਾਂਦੀ ਹੈ, ਤੇ ਲੋਕਾਂ ਨੂੰ ਕੀ ਕੀ ਅਪੀਲ ਆ ਕਿ ਆਪਣੇ ਲੋਕ ਸਿਹਤ ਦਾ ਕਿਵੇਂ ਧਿਆਨ ਰੱਖਣ?
ਲੋਕਾਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਜਿਹੜਾ ਇਹ ਵਾਲਾ ਮੌਸਮ ਹੁੰਦਾ, ਇਹਦੇ ਵਿੱਚ ਇਨਫੈਕਸ਼ਨ ਵਗੈਰਾ ਦੇ ਕਾਫੀ ਚਾਂਸਸ ਹੁੰਦੇ ਨੇ, ਸੋ ਉਹਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਇਹਦੇ ਨਾਲ ਨਾਲ ਟਰੈਵਲ ਵੀ ਜਿੰਨਾ ਹੋ ਸਕੇ ਅਵੋਇਡ ਕਰਨਾ ਚਾਹੀਦਾ। ਸੋ ਜੇ ਕਿਸੇ ਦੇ ਟਰੈਵਲ ਪਲਾਨ ਨੇ, ਉਹ ਬਾਹਰ ਅੰਦਰ ਜਾਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਜ਼ਰੂਰ ਜਿਹੜਾ ਆਉਣ ਵਾਲੇ ਦਿਨਾਂ ਦਾ ਮੌਸਮ ਨੂੰ ਧਿਆਨ ਵਿੱਚ ਰੱਖ ਕੇ ਹੀ ਜਿਹੜਾ ਪ੍ਰੋਗਰਾਮ ਉਹ ਫਾਈਨਲ ਕਰਨਾ ਚਾਹੀਦਾ।
ਜੀ ਬਿਲਕੁਲ, ਲਗਾਤਾਰ ਜਿਸ ਤਰੀਕੇ ਨਾਲ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਬਾਰਿਸ਼ ਪੈ ਰਹੀ ਹੈ ਔਰ ਪਚਵੰਜਾ ਸਾਲਾਂ ਦਾ ਜਿਹੜਾ ਰਿਕਾਰਡ ਟੁੱਟਿਆ ਵਾ, ਔਰ ਆਉਣ ਵਾਲੇ ਦਿਨਾਂ ਦੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਦੇ ਅਸਾਰ ਬਣੇ ਹੋਏ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ। ਲਗਾਤਾਰ ਪੈ ਰਹੇ ਮੀਂਹ ਨੂੰ ਲੈ ਕੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਸਾਡੇ ਨਾਲ ਮੌਸਮ ਵਿਗਿਆਨੀ ਨੇ, ਗੱਲਬਾਤ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਰਹਿਣ ਰਹਿਣ ਵਾਲਾ ਮੌਸਮ, ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਿਹਾ। ਮੈਮ, ਕਿੱਦਾਂ ਦੇ ਹਾਲਾਤ ਨੇ ਆਉਣ ਵਾਲੇ ਦਿਨਾਂ 'ਚ, ਕਿਸ ਤਰ੍ਹਾਂ ਜੇ ਜਿਸ ਤਰ੍ਹਾਂ ਮੀਂਹ ਪੈ ਰਿਹਾ ਲਗਾਤਾਰ, ਤਿੰਨ ਦਿਨ ਤੋਂ ਲਗਾਤਾਰ ਮੀਂਹ ਪੈ ਪੈ ਰਿਹਾ, ਤੇ ਆਉਣ ਵਾਲੇ ਦਿਨਾਂ 'ਚ ਕਿੱਦਾਂ ਦੇ ਹਾਲਾਤ ਨੇ?
ਜੀ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਐਕਟਿਵ ਹੈ, ਸੋ ਤਾਂ ਕਰਕੇ ਕਾਫੀ ਥਾਵਾਂ ਤੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਡੇ ਟਾਈਮ temperature ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ temperature ਸਤਾਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਛੇ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਤਾਂ ਸਾਨੂੰ ਪਤਾ ਲੱਗਦਾ ਕਿ ਅੱਜ ਦਾ ਡੇ ਟਾਈਮ temperature ਛੱਬੀ ਅਗਸਤ ਦਾ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ lowest day time temperature record ਕੀਤਾ ਗਿਆ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ temperature ਤੇਈ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਬਾਰਿਸ਼ ਵੀ ਅੱਜ ਉਨਤਾਲੀ ਪੁਆਇੰਟ ਛੇ ਮਿਲੀਮੀਟਰ ਪਿਛਲੇ ਜਿਹੜੇ ਚੌਵੀ ਘੰਟੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਇਹ ਵੀ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਇਹ ਪੱਚੀ ਅਗਸਤ ਦੀ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਹਾਈਐਸਟ ਬਾਰਿਸ਼ ਰਿਕਾਰਡ ਹੋਈ ਹੈ, ਕਿਉਂਕਿ ਇਹਦੇ ਤੋਂ ਪਹਿਲਾਂ ਉੱਨੀ ਸੌ ਸੱਤਰ ਦੇ ਵਿੱਚ ਸੈਂਤੀ ਪੁਆਇੰਟ ਅੱਠ ਮਿਲੀਮੀਟਰ ਬਾਰਿਸ਼ ਪੱਚੀ ਅਗਸਤ ਨੂੰ ਰਿਕਾਰਡ ਕੀਤੀ ਗਈ ਸੀ, ਜਿਹੜੀ ਕਿ ਹੁਣ ਤੱਕ ਦੀ ਹਾਈਐਸਟ ਸੀ। ਪਰ ਅੱਜ ਉਨਤਾਲੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਜਿਹੜੀ ਪਚਵੰਜਾ ਸਾਲਾਂ ਦੇ ਵਿੱਚ ਹਾਈਐਸਟ ਪੱਚੀ ਅਗਸਤ ਨੂੰ ਰਿਕਾਰਡ ਕੀਤੀ ਗਈ ਹੈ। ਔਰ ਇਸੇ ਤਰ੍ਹਾਂ ਇਹਦੇ ਤੋਂ ਇੱਕ ਦਿਨ ਪਹਿਲਾਂ ਵੀ ਚੌਵੀ ਅਗਸਤ ਨੂੰ ਵੀ ਬਹੱਤਰ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਸੀ, ਜਿਹੜੀ ਕਿ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਸੈਕਿੰਡ ਹਾਈਐਸਟ ਬਾਰਿਸ਼ ਚੌਵੀ ਅਗਸਤ ਦੀ ਸੀ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਅੱਜ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ, ਕੁਝ ਥਾਵਾਂ ਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਔਰ ਇਹਦੇ ਵਾਸਤੇ I am D ਵੱਲੋਂ ਕੁਝ ਡਿਸਟ੍ਰਿਕਟਸ ਜਿਵੇਂ ਕਿ ਗੁਰਦਾਸਪੁਰ, ਪਠਾਨਕੋਟ, ਮਾਨਸਾ, ਸੰਗਰੂਰ ਔਰ ਬਰਨਾਲਾ ਦੇ ਵਿੱਚ red alert ਜਾਰੀ ਕੀਤਾ ਗਿਆ ਹੈ। ਔਰ ਬਾਕੀ ਦੇ ਜਿਹੜੇ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ orange alert ਜਾਰੀ ਕੀਤਾ ਗਿਆ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਮੈਮ, ਜੇਕਰ ਗੱਲ ਕਰੀਏ ਜਿਸ ਤਰ੍ਹਾਂ ਲਗਾਤਾਰ ਮੀਂਹ ਪੈ ਰਿਹਾ, ਤਿੰਨ ਦਿਨ ਤੋਂ ਮੀਂਹ ਪੈ ਰਿਹਾ, ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ, ਕਿਸਾਨ ਆਪਣੀ ਫਸਲਾਂ ਦਾ ਕਿੱਦਾਂ ਧਿਆਨ ਰੱਖਣ?
ਕਿਸਾਨਾਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਖੇਤਾਂ ਦੇ ਵਿੱਚ ਉਹਨਾਂ ਨੂੰ ਡਰੇਨੇਜ ਦਾ ਜ਼ਰੂਰ ਬੰਦੋਬਸਤ ਰੱਖਣਾ ਚਾਹੀਦਾ। ਜਿੰਨਾ ਹੋ ਸਕੇ ਪਾਣੀ ਖੇਤ ਦੇ ਵਿੱਚ, ਸਪੈਸ਼ਲੀ ਜਿਹੜੀ ਝੋਨੇ ਤੋਂ ਬਿਨਾਂ ਹੋਰ ਕ੍ਰੌਪਸ ਨੇ, ਉਹਨਾਂ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਨਹੀਂ ਰਹਿਣ ਦੇਣਾ ਚਾਹੀਦਾ। ਸੋ ਉਹਨਾਂ ਨੂੰ ਜ਼ਰੂਰ ਬੰਦੋਬਸਤ ਪਾਣੀ ਦੀ ਨਿਕਾਸੀ ਦਾ ਕਰਨਾ ਚਾਹੀਦਾ, ਤਾਂ ਕਿ ਜੇ ਹੈਵੀ ਬਾਰਿਸ਼ ਹੁੰਦੀ ਹੈ ਤਾਂ ਨਾਲ ਨਾਲ ਪਾਣੀ ਦਾ ਨਿਕਾਸ ਜ਼ਰੂਰ ਹੋ ਸਕੇ ਔਰ ਕ੍ਰੌਪ ਨੂੰ ਕੋਈ ਨੁਕਸਾਨ ਨਾ ਹੋਵੇ।
ਮੈਮ, ਮੌਨਸੂਨ ਦੀ ਜਦੋਂ ਦੀ ਸ਼ੁਰੂਆਤ ਹੋਈ ਹੈ, ਜੇਕਰ ਗੱਲ ਕਰੀਏ ਜਿਸ ਤਰ੍ਹਾਂ ਲਗਾਤਾਰ ਮੀਂਹ ਪੈ ਰਹੇ ਨੇ, ਕਈ ਥਾਵਾਂ 'ਤੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਜੇਕਰ ਸ਼ਹਿਰ ਦੀ ਗੱਲ ਕਰੀਏ ਕਿਹੜੇ ਸ਼ਹਿਰ ਦੇ ਵਿੱਚ ਸਭ ਨਾਲੋਂ ਵੱਧ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ?
ਇਸ ਵਾਰੀ ਜੂਨ ਤੋਂ ਲੈ ਕੇ ਜੇ ਅਸੀਂ ਬਾਰਿਸ਼ ਦੇਖੀਏ ਤਾਂ ਤਰਨ ਤਾਰਨ ਡਿਸਟ੍ਰਿਕਟਸ ਦੇ ਵਿੱਚ ਸਭ ਤੋਂ ਵੱਧ ਬਾਰਿਸ਼ ਪੰਜਾਬ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਮੈਮ, ਲਗਾਤਾਰ ਬਾਰਿਸ਼ ਹੁੰਦੀ ਆ, ਕਈ ਲੋਕ ਜਿਹੜੇ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ, ਕਿਉਂਕਿ ਅਲੱਗ-ਅਲੱਗ ਜਦੋਂ ਮੌਸਮ ਚੇਂਜ ਹੁੰਦਾ, ਵਿੱਚ ਗਰਮੀ ਹੋ ਜਾਂਦੀ, ਚਿਪਚਿਪੀ ਗਰਮੀ ਹੁੰਦੀ, ਫਿਰ ਜਾ ਕੇ ਮੀਂਹ ਪੈ ਜਾਂਦਾ, ਫਿਰ ਹਟ ਜਾਂਦਾ, ਧੁੱਪ ਨਿਕਲ ਜਾਂਦੀ ਹੈ, ਤੇ ਲੋਕਾਂ ਨੂੰ ਕੀ ਕੀ ਅਪੀਲ ਹੈ ਕਿ ਆਪਣੇ ਲੋਕ ਸਿਹਤ ਦਾ ਕਿਵੇਂ ਧਿਆਨ ਰੱਖਣ?
ਲੋਕਾਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਜਿਹੜਾ ਇਹ ਵਾਲਾ ਮੌਸਮ ਹੁੰਦਾ, ਇਹਦੇ ਵਿੱਚ ਇਨਫੈਕਸ਼ਨ ਵਗੈਰਾ ਦੇ ਕਾਫੀ ਚਾਂਸਸ ਹੁੰਦੇ ਨੇ, ਸੋ ਉਹਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਇਹਦੇ ਨਾਲ ਨਾਲ ਟਰੈਵਲ ਵੀ ਜਿੰਨਾ ਹੋ ਸਕੇ ਅਵੋਇਡ ਕਰਨਾ ਚਾਹੀਦਾ। ਸੋ ਜੇ ਕਿਸੇ ਦੇ ਟਰੈਵਲ ਪਲਾਨ ਨੇ, ਉਹ ਬਾਹਰ ਅੰਦਰ ਜਾਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਜ਼ਰੂਰ ਜਿਹੜਾ ਆਉਣ ਵਾਲੇ ਦਿਨਾਂ ਦਾ ਮੌਸਮ ਨੂੰ ਧਿਆਨ ਵਿੱਚ ਰੱਖ ਕੇ ਹੀ ਜਿਹੜਾ ਪ੍ਰੋਗਰਾਮ ਉਹ ਫਾਈਨਲ ਕਰਨਾ ਚਾਹੀਦਾ।
ਜੀ ਬਿਲਕੁਲ, ਲਗਾਤਾਰ ਜਿਸ ਤਰੀਕੇ ਨਾਲ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਬਾਰਿਸ਼ ਪੈ ਰਹੀ ਹੈ ਔਰ ਪਚਵੰਜਾ ਸਾਲਾਂ ਦਾ ਜਿਹੜਾ ਰਿਕਾਰਡ ਟੁੱਟਿਆ ਵਾ ਔਰ ਆਉਣ ਵਾਲੇ ਦਿਨਾਂ ਦੇ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਦੇ ਅਸਾਰ ਬਣੇ ਹੋਏ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।